ਆਮ ਆਦਮੀ ਪਾਰਟੀ ਦੇ ਵਰਕਰ ਅਤੇ ਗੁਰਦਿੱਤ ਸਿੰਘ ਸੇਖੋਂ ਦੇ ਕਰੀਬੀ ਜਗਮੀਤ ਸਿੰਘ ਉਰਫ ਸੰਨੀ ਨੂੰ ਉਸ ਦੇ ਤਿੰਨ ਸਾਥੀਆਂ ਸਮੇਤ 305 ਗ੍ਰਾਮ ਹੈਰੋਇਨ ਨਾਲ ਕਾਬੂ ਕੀਤਾ ਹੈ। ਕਾਬੂ ਕੀਤਾ ਹੈ ਫਰੀਦਕੋਟ ਜ਼ਿਲ੍ਹੇ ਦੀ ਪੁਲਿਸ ਨੇ। ਫਰੀਦਕੋਟ ਦੇ ਸੀਆਈਏ ਸਟਾਫ ਅਤੇ ਡੀਐਸਪੀ ਤਰਲੋਚਨ ਸਿੰਘ ਨੇ ਕਾਬੂ ਕੀਤਾ ਹੈ। ਗੁਰਦਿੱਤ ਸਿੰਘ ਸੇਖੋਂ ਦੇ ਬੜਾ ਕਰੀਬੀ ਨੇ। ਆ ਫੋਟੋਆਂ ਵੀ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਵਿਅਕਤੀ ਦੇ ਉੱਤੇ ਗੋਲ ਚੱਕਰ ਚੱਲ ਰਿਹਾ ਹੈ ਤੇ ਗੁਰਦਿੱਤ ਸਿੰਘ ਸੇਖੋਂ ਦੇ ਪਰਿਵਾਰ ਨਾਲ, ਗੁਰਦਿੱਤ ਸਿੰਘ ਸੇਖੋਂ ਦੇ ਨਾਲ ਖੁਦ ਤੇ ਉਹਨਾਂ ਦੇ ਪਾਰਟੀ ਵਰਕਰਾਂ ਦੇ ਨਾਲ ਖੜਾ ਦਿਖਾਈ ਦੇ ਰਿਹਾ। ਤੇ ਗੁਰਦਿੱਤ ਸਿੰਘ ਸੇਖੋਂ ਨਾਲ ਵੀ ਅਸੀਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਮੰਨਿਆ ਕਿ ਉਹਨਾਂ ਦੀ ਪਾਰਟੀ ਦਾ ਵਰਕਰ ਹੈ, ਉਹਨਾਂ ਦਾ ਸਾਥੀ ਹੈ, ਪਰ ਉਹਨਾਂ ਨੇ ਨਾਲ ਇਹ ਗੱਲ ਕਹੀ ਕਿ ਇਹ ਵਿਅਕਤੀ ਸਾਡਾ ਜਿਹੜਾ ਪਾਰਟੀ ਦਾ ਵਰਕਰ ਹੈ, ਇਹ ਗੱਡੀ ਚਲਾ ਰਿਹਾ ਸੀ, ਇਸ ਤੋਂ ਲਿਫਟ ਮੰਗੀ ਤੇ ਲਿਫਟ ਮੰਗ ਕੇ ਉਹ ਵਿਅਕਤੀਆਂ ਦੀ ਜੇਬ ਚੋਂ ਚਿੱਟਾ ਮਿਲਿਆ, ਨਾ ਕਿ ਸਾਡੇ ਪਾਰਟੀ ਵਰਕਰ ਕੋਲੋਂ। ਪਰ ਫਰੀਦਕੋਟ ਪੁਲਿਸ ਨੇ ਜਿਹੜਾ ਪਰਚਾ ਦਿੱਤਾ ਹੈ, ਉਹ ਇਹ ਦਿੱਤਾ ਹੈ, ਉਹਨਾਂ ਨੇ ਪਰਚੇ ਦੇ ਵਿੱਚ ਜਿਹੜੀ ਜਾਣਕਾਰੀ ਦਿੱਤੀ ਹੈ ਕਿ ਇਹ ਚਾਰ ਵਿਅਕਤੀ ਇੱਕ ਪਾਰਕ ਦੇ ਕੋਲ, ਜਿਹੜਾ ਕਿ ਫਰੀਦਕੋਟ ਕੋਟਕਪੂਰਾ ਬਾਈਪਾਸ ਕੋਲ ਇੱਕ ਪਾਰਕ ਹੈ, ਉਸ ਦੇ ਕੋਲ ਵੈਂਟੋ ਗੱਡੀ ਦੇ ਵਿੱਚ ਬੈਠੇ ਸਨ। ਵੈਂਟੋ ਗੱਡੀ ਦੇ ਵਿੱਚ ਬੈਠੇ ਸਨ ਤਾਂ ਸੀਆਈਏ ਸਟਾਫ ਦੀ ਟੀਮ ਲੰਘਦੀ ਹੈ ਤਾਂ ਉਹ ਗੱਡੀ ਕੋਲ ਰੁਕਦੀ ਹੈ। ਉਹਨਾਂ ਨੂੰ ਇਹਨਾਂ ਵਿਅਕਤੀਆਂ ਉੱਤੇ ਸ਼ੱਕ ਪੈਦਾ ਹੁੰਦਾ ਹੈ। ਉਹ ਇਹਨਾਂ ਵਿਅਕਤੀਆਂ ਨੂੰ ਰੋਕ ਕੇ ਕਹਿੰਦੀ ਹੈ ਕਿ ਤੁਹਾਡੀ ਗੱਡੀ ਦੇ ਵਿੱਚ ਸਾਨੂੰ ਕਿਸੇ ਨਸ਼ੀਲੇ ਪਦਾਰਥ ਦਾ ਸ਼ੱਕ ਹੈ, ਤਾਂ ਗੱਡੀ ਦੀ ਤਲਾਸ਼ੀ ਤੁਸੀਂ ਜੇਕਰ ਦੇਣੀ ਹੈ ਤਾਂ ਅਸੀਂ ਕਿਸੇ ਗਜ਼ਟਿਡ ਅਫਸਰ ਨੂੰ ਸੱਦ ਸਕਦੇ ਹਾਂ ਜਾਂ ਮੈਜਿਸਟਰੇਟ ਨੂੰ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਗਜ਼ਟਿਡ ਅਫਸਰ ਬੁਲਾਓ, ਫਿਰ ਅਸੀਂ ਤਲਾਸ਼ੀ ਲਵਾਂਗੇ। ਫਿਰ ਉਹਨਾਂ ਨੇ ਜਿਹੜਾ ਕੰਟਰੋਲ ਰੂਮ ਹੈ ਪੁਲਿਸ ਦਾ, ਉੱਤੇ ਕਾਲ ਕੀਤੀ ਤੇ ਗਜ਼ਟਿਡ ਅਫਸਰ ਦੀ ਮੰਗ ਕੀਤੀ ਤੇ ਗਜ਼ਟਿਡ ਅਫਸਰ ਡੀਐਸਪੀ ਤਰਲੋਚਨ ਸਿੰਘ ਪਹੁੰਚਦੇ ਆ ਤੇ ਉਹਨਾਂ ਚਾਰਾਂ ਵਿਅਕਤੀਆਂ ਦੀ ਸਹਿਮਤੀ ਲੈਂਦੇ ਆ ਕਿ ਮੈਂ ਗਜ਼ਟਿਡ ਅਫਸਰ ਹਾਂ ਪੰਜਾਬ ਸਰਕਾਰ ਦਾ, ਤੁਸੀਂ ਮੇਰੀ ਅਗਵਾਈ ਦੇ ਵਿੱਚ ਤਲਾਸ਼ੀ ਦੇਣੀ ਆ ਜਾਂ ਮੈਜਿਸਟਰੇਟ ਦੀ। ਤਾਂ ਉਹਨਾਂ ਚਾਰਾਂ ਨੇ ਸਹਿਮਤੀ ਦਿੱਤੀ ਤੇ ਚਾਰਾਂ ਦੀ ਸਹਿਮਤੀ ਤੋਂ ਬਾਅਦ ਤਲਾਸ਼ੀ ਹੋਈ ਤਾਂ ਜਿਹੜਾ ਵਿਅਕਤੀ ਇੱਕ ਕੰਡਕਟਰ ਸੀਟ ਤੇ ਬੈਠਾ ਸੀ, ਉਸ ਦੀ ਜੇਬ ਦੇ ਵਿੱਚੋਂ ਲਗਭਗ, ਜਿਹੜਾ ਮੈਂ ਦੱਸ ਦਿਆਂ ਕਿ ਉਸ ਦੀ ਜੇਬ ਦੇ ਵਿੱਚੋਂ ਲਗਭਗ 26 ਗ੍ਰਾਮ, ਜਿਹਦਾ ਨਾਮ ਹੈ 26 ਗ੍ਰਾਮ ਚਿੱਟਾ ਬਰਾਮਦ ਹੋਇਆ ਹੈ। ਤੇ ਜਿਹੜਾ ਪਿਛਲੀ ਸੀਟ ਤੇ ਇੱਕ ਵਿਅਕਤੀ ਬੈਠਾ, ਉਹਦੀ ਜੇਬ ਦੇ ਵਿੱਚੋਂ 284 ਗ੍ਰਾਮ, ਉਹ ਮਹਿਕਦੀਪ ਹੈ, ਉਹਦਾ ਨਾਮ ਮਹਿਕਦੀਪ ਹੈ। ਤੇ ਜਿਹੜਾ 26 ਗ੍ਰਾਮ ਮਿਲਿਆ ਹੈਗਾ, ਇਹ ਮਿਲਿਆ ਹੈਗਾ ਸੰਦੀਪ ਸਿੰਘ ਸੰਨੀ ਦੀ ਜੇਬ ਚੋਂ। ਚਾਰ ਵਿਅਕਤੀ ਸੀ, ਮਹਿਕਦੀਪ, ਹਰਜੀਤ ਸਿੰਘ, ਸੰਦੀਪ ਸਿੰਘ ਤੇ ਜਗਮੀਤ ਸਿੰਘ। ਜਿਹੜਾ ਜਗਮੀਤ ਸਿੰਘ ਹੈ, ਉਹ ਗੱਡੀ ਦੀ ਡਰਾਈਵਰ ਸੀਟ ਤੇ ਬੈਠਾ ਸੀ, ਗੱਡੀ ਖੜੀ ਸੀ, ਪਰ ਗੁਰਦਿੱਤ ਸਿੰਘ ਸੇਖੋਂ ਇਹ ਕਹਿੰਦੇ ਨੇ ਕਿ ਲਿਫਟ ਮੰਗੀ ਸੀ। ਹੁਣ ਤੇ ਸਵਾਲ ਇਹ ਵੀ ਖੜਾ ਹੁੰਦਾ ਹੈ ਕਿ ਜੇਕਰ ਲਿਫਟ ਮੰਗੀ ਹੁੰਦੀ ਤਾਂ ਬੰਦਾ ਉਤਾਰ ਦਿੰਦਾ। ਪੁਲਿਸ ਕਹਿ ਰਹੀ ਹੈ ਕਿ ਗੱਡੀ ਖੜੀ ਹੈ। ਫਿਰ ਗੱਡੀ ਦੇ ਗੇਅਰ ਬਾਕਸ ਕੋਲੋਂ ਇੱਕ ਕੰਪਿਊਟਰ ਕੰਡਾ ਬਰਾਮਦ ਹੁੰਦਾ, ਕੰਪਿਊਟਰ ਕੰਡਾ ਗੱਡੀ ਦੇ ਵਿੱਚੋਂ ਮਿਲਦਾ। ਤਾਂ ਇੱਥੋਂ ਇੱਕ ਗੱਲ ਜ਼ਾਹਰ ਹੈ ਕਿ ਕਿਤੇ ਨਾ ਕਿਤੇ ਉਸ ਜਗਮੀਤ ਸਿੰਘ ਵਿਅਕਤੀ ਦਾ ਵੀ ਇਹਨਾਂ ਦੇ ਨਾਲ ਹੀ ਸੀ, ਜਿਸ ਕਰਕੇ ਪੁਲਿਸ ਨੇ ਚਾਰਾਂ ਦੇ ਉੱਪਰ ਪਰਚਾ ਦਰਜ ਕੀਤਾ ਹੈ।
ਆਮ ਆਦਮੀ ਪਾਰਟੀ ਯੁੱਧ ਨਸ਼ਿਆਂ ਵਿਰੁੱਧ ਚਲਾ ਰਹੀ ਹੈ, ਤਾਂ ਉਸ ਦੇ ਵਿੱਚ ਫਰੀਦਕੋਟ ਪੁਲਿਸ ਨੇ ਇਹ ਇੱਕ ਵੱਡਾ ਕਦਮ ਚੱਕਿਆ ਕਿ ਸੱਤਾਧਾਰੀ ਧਿਰ ਦੇ MLA ਦੇ ਕਰੀਬੀ ਬੰਦੇ ਤੇ ਪਰਚਾ ਦੇਣਾ। SSP Pragya Jain ਇਸ ਤੇ ਵਧਾਈ ਦੇ ਪਾਤਰ ਨੇ, CIA staff Faridkot ਦੀ ਟੀਮ ਵਧਾਈ ਦੀ ਪਾਤਰ ਹੈ, DGP Punjab ਵਧਾਈ ਦੇ ਪਾਤਰ ਨੇ ਕਿ ਜਿਨ੍ਹਾਂ ਨੇ 300 ਗ੍ਰਾਮ ਦੇ ਕਰੀਬ ਚਿੱਟਾ ਫੜਿਆ। ਕੋਈ ਇਹ ਨਹੀਂ ਕਿ ਖਾਲੀ ਪੰਨੀ ਲਿਫਾਫਾ, ਜਿਵੇਂ ਅਸੀਂ ਪਹਿਲਾਂ ਕੱਲ੍ਹ ਕਵਰ ਕੀਤੀ ਸੀ ਕਿ ਭੁੱਕੀ ਵਾਲਾ ਖਾਲੀ ਲਿਫਾਫਾ, ਉਸ ਤਰੀਕੇ ਦਾ ਮਾਮਲਾ ਨਹੀਂ। ਪੂਰਾ 300 ਗ੍ਰਾਮ, ਜਿਹੜੀ ਕਿ ਬਹੁਤ ਵੱਡੀ ਜਿਹੜੀ ਕੁਆਂਟੀਟੀ ਹੁੰਦੀ ਹੈ, ਕਮਰਸ਼ੀਅਲ ਦੇ ਵਿੱਚ ਆਉਂਦੀ ਹੈ, ਉਹ ਫੜ ਕੇ ਪਰਚਾ ਦਰਜ ਕੀਤਾ ਤੇ ਪਰਚਾ ਦਰਜ ਕਰਨ ਤੇ ਵਿਅਕਤੀਆਂ ਨੂੰ ਹਿਰਾਸਤ ਵਿੱਚ ਲਿਆ ਗਿਆ। ਹੁਣ ਗੁਰਦਿੱਤ ਸਿੰਘ ਸੇਖੋਂ ਇਹਦੇ ਤੇ ਇਹ ਕਹਿ ਰਹੇ ਨੇ ਕਿ ਅਸੀਂ ਜਾਂਚ ਕਰਵਾਵਾਂਗੇ ਕਿ ਸਾਡੇ ਬੰਦੇ ਤੇ ਪਰਚਾ ਜਿਹੜਾ ਉਹ ਸਹੀ ਨਹੀਂ ਹੋਇਆ, ਪਰ ਉਹ ਇਹ ਗੱਲ ਕਬੂਲ ਰਹੇ ਨੇ ਕਿ ਸਾਡਾ ਬੰਦਾ ਜਗਮੀਤ ਸਿੰਘ ਉਰਫ ਸੰਨੀ, ਜਿਹਨੂੰ ਸੰਨੀ ਰਾਜਪੂਤ ਦੇ ਨਾਮ ਨਾਲ ਵੀ ਜਾਣਿਆ ਜਾਂਦਾ, ਉਹ ਸਾਡਾ ਬੰਦਾ। ਤਾਂ ਹੁਣ ਆਮ ਆਦਮੀ ਪਾਰਟੀ ਦੇ ਜਿਹੜੀ ਕਹਿੰਦੀ ਸੀ ਕਿ ਨਸ਼ਿਆਂ ਖਿਲਾਫ ਆ ਅਸੀਂ, ਅਸੀਂ ਨਸ਼ਿਆਂ ਦੀ ਹਮਾਇਤ ਨਹੀਂ ਕਰਦੇ, ਤਾਂ ਉਹਨਾਂ ਦੇ ਬੰਦਿਆਂ ਕੋਲੋਂ ਇਸ ਤਰੀਕੇ ਨਾਲ ਚਿੱਟਾ ਫੜਿਆ ਜਾਣਾ। ਪਰ ਉਸ ਤੋਂ ਅੱਗੇ ਵਧਾਈ ਦੀ ਪਾਤਰ ਫਿਰ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪੁਲਿਸ ਹੈ, ਜਿਨ੍ਹਾਂ ਨੇ ਚਿੱਟਾ ਫੜਿਆ। ਇਹ ਨਹੀਂ ਕਿ ਬਖਸ਼ਿਆ ਉਹਨੂੰ, ਚਿੱਟਾ ਫੜਿਆ। 305 ਗ੍ਰਾਮ ਦੇ ਕਰੀਬ ਜਿਹੜਾ ਚਿੱਟਾ ਉਹ ਗੁਰਦਿੱਤ ਸਿੰਘ ਸੇਖੋਂ ਦੇ ਕਰੀਬੀ, ਕਈ ਲੋਕ ਫਰੀਦਕੋਟ ਦੇ ਲੋਕ ਉਸ ਨੂੰ ਉਹਨਾਂ ਦਾ ਪੀਏ ਤੱਕ ਵੀ ਕਹਿੰਦੇ ਆ, ਉਹ ਉਹਨਾਂ ਦੇ ਪਰਿਵਾਰਕ ਮੈਂਬਰਾਂ ਵਾਂਗ ਰਹਿੰਦੇ ਆ, ਲੰਮੇ ਸਮੇਂ ਤੋਂ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਹੋਏ ਆ ਤੇ ਲੰਮੇ ਸਮੇਂ ਤੋਂ ਗੁਰਦਿੱਤ ਸਿੰਘ ਸੇਖੋਂ ਦੇ ਸਾਥੀ ਹੈ। ਤਾਂ ਹੁਣ ਇਹ ਵੱਡੀ ਪ੍ਰਾਪਤੀ ਫਰੀਦਕੋਟ ਪੁਲਿਸ ਨੂੰ ਹੋਈ ਹੈ, ਜਿਨ੍ਹਾਂ ਨੇ ਬੀਤੇ ਕੱਲ 305 ਗ੍ਰਾਮ ਦੇ ਕਰੀਬ ਚਿੱਟਾ ਫੜਿਆ। ਚਿੱਟਾ ਫੜਿਆ ਚਾਰ ਵਿਅਕਤੀਆਂ ਤੋਂ, ਦੋਵਾਂ ਦੀ ਜੇਬ ਚੋਂ ਮਿਲਿਆ, ਕਾਰ ਚੋਂ ਕੰਡਾ ਮਿਲਿਆ। ਹੁਣ ਗੁਰਦਿੱਤ ਸਿੰਘ ਸੇਖੋਂ ਇਸ ਪਰਚੇ ਤੇ ਇਹ ਕਹਿ ਰਿਹਾ ਕਿ ਪਰਚੇ ਦੇ ਵਿੱਚ ਜਿਹੜਾ ਉਹਨਾਂ ਦੇ ਸਾਥੀ ਦਾ ਨਾਮ ਪਾਇਆ ਗਿਆ ਉਹ ਸਹੀ ਨਹੀਂ ਹੈ, ਉਹਨੇ ਸਿਰਫ ਲਿਫਟ ਦਿੱਤੀ ਸੀ। ਕਿ ਲਿਫਟ ਦੇਣਾ ਗੁਨਾਹ ਹੋ ਗਿਆ? ਲਿਫਟ ਵੀ ਬੰਦਾ ਬੰਦਾ ਦੇਖ ਕੇ ਦਿੰਦਾ, ਇੱਥੇ ਇਹ ਵੀ ਸਵਾਲ ਹੈ। ਜੇਕਰ ਸਾਨੂੰ ਪਤਾ ਹੋਵੇ ਕਿ ਆਹ ਬੰਦੇ ਗਲਤ ਕੰਮ ਕਰਦੇ ਆ, ਤਾਂ ਬਹੁਤ ਘੱਟ ਲੋਕ, ਚਾਹੇ ਸਾਥੀ ਵੀ ਉਹਨਾਂ ਨੂੰ ਲਿਫਟ ਨਹੀਂ ਦਿੰਦੇ ਕਿ ਸਮਾਂ ਖਰਾਬ ਹੈ। ਪਰ ਜਿਸ ਤਰੀਕੇ ਨਾਲ ਗੱਡੀ 'ਚ ਕੰਡਾ, ਕੰਪਿਊਟਰ ਕੰਡਾ ਪਿਆ, ਤਾਂ ਫਿਰ ਇੱਥੇ ਇਹ ਵੀ ਗੱਲ ਕਲੀਅਰ ਹੁੰਦੀ ਹੈ ਕਿ ਲਿਫਟ ਹੀ ਨਹੀਂ ਦਿੱਤੀ, ਉਸ ਵਿਅਕਤੀ ਦੇ ਵਿੱਚ ਸਾਜ਼ਿਸ਼ ਵੀ ਹੋਵੇਗੀ ਜਿਹਦੀ ਗੱਡੀ ਦੇ ਵਿੱਚੋਂ ਕੰਡਾ ਮਿਲਿਆ। ਬਹੁਤ ਵੱਡਾ ਮਾਮਲੇ ਦੇ ਵਿੱਚ ਜਿਹੜੀ ਹੈ ਹੈਰੋਇਨ ਮਿਲੀ ਹੈ। ਫਰੀਦਕੋਟ ਪੁਲਿਸ, ਪ੍ਰਗਿਆ ਜੈਨ, SSP Pragya Jain ਇਸ ਮਸਲੇ ਤੇ ਵਧਾਈ ਦੇ ਪਾਤਰ ਹੈ ਜਿਨ੍ਹਾਂ ਨੇ ਇਹ ਪਰਚਾ ਦਿੱਤਾ ਹੈ। ਨਹੀਂ ਕਈ ਵਾਰ ਸਿਆਸੀ ਦਬਾਅ ਕਾਰਨ ਪਰਚੇ ਰਹਿ ਜਾਂਦੇ ਆ ਤੇ ਮਾਤੜ ਬੰਦੇ ਫਸ ਜਾਂਦੇ ਆ। ਤਾਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ ਉਹ ਆ ਅਸਲ ਯੁੱਧ ਨਸ਼ਿਆਂ ਵਿਰੁੱਧ ਹੈ। ਜਦੋਂ ਸੱਤਾਧਾਰੀ ਧਿਰ ਦੇ MLA ਦੇ ਕਰੀਬੀਆਂ ਤੇ ਪਰਚੇ ਹੋਣ ਲੱਗਣ ਤਾਂ ਇਹ ਵਾਕਈ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ। ਐਵੇਂ ਖਾਲੀ ਪੰਨੀਆਂ ਦੋ ਦੋ ਗੋਲੀਆਂ ਦੇ ਪਰਚੇ ਦੇਣ ਨਾਲ ਕੋਈ ਫਾਇਦਾ ਨਹੀਂ ਹੋਣਾ। ਅਜਿਹੇ ਲੋਕਾਂ ਨੂੰ ਫੜਨ ਦੀ ਲੋੜ ਹੈ ਜਿਹੜੇ ਵੱਡੇ ਪੱਧਰ ਦੇ ਉੱਤੇ ਸਾਡੇ ਨੌਜਵਾਨ ਧੀਆਂ ਪੁੱਤਾਂ ਨੂੰ ਬਰਬਾਦ ਕਰਨ ਤੇ ਤੁਲੇ ਹੋਏ ਹੈ। ਤਾਂ ਜਿਸ ਤਰੀਕੇ ਨਾਲ DGP ਗੌਰਵ ਯਾਦਵ ਨੇ ਅੱਜ ਕਿਹਾ ਕਿ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ, ਤਾਂ ਉਹ ਇਸ ਚੀਜ਼ ਦੇ ਉੱਤੇ ਪੂਰੇ ਉਤਰਨ। ਜਿਸ ਤਰੀਕੇ ਨਾਲ ਫਰੀਦਕੋਟ ਦੇ ਵਿੱਚ ਇਹ ਪਰਚਾ ਹੋਇਆ, ਬਾਕੀ ਜਗ੍ਹਾ ਵੀ ਸਹੀ ਤੇ ਅਜਿਹੇ ਪਰਚੇ ਹੋਣੇ ਚਾਹੀਦੇ ਆ ਜਿਹਦੇ ਨਾਲ ਐਗਜ਼ਾਮਪਲ ਸੈੱਟ ਹੋਵੇ, ਉਦਾਹਰਨ ਪੇਸ਼ ਹੋਵੇ, ਪੁਲਿਸ ਬਿਨਾਂ ਪੱਖਪਾਤ ਤੋਂ ਕੰਮ ਕਰ ਰਹੀ ਹੈ। ਤਾਂ ਇਹ ਫਰੀਦਕੋਟ ਦੀ CIA staff ਦੀ ਟੀਮ, DSP Tarlochan Singh ਤੇ SSP Pragya Jain ਨੇ ਜਿਹੜਾ ਇਹ ਪਰਚਾ ਦਰਜ ਕੀਤਾ ਹੈ ਤੇ ਉਹ ਵਧਾਈ ਦੇ ਪਾਤਰ ਨੇ। ਤੇ ਆਮ ਆਦਮੀ ਪਾਰਟੀ ਸਵਾਲਾਂ ਦੇ ਘੇਰੇ ਦੇ ਵਿੱਚ ਆ ਚੁੱਕੀ ਹੈ ਕਿ ਜਿਹੜੀ ਕਹਿੰਦੀ ਸੀ ਕਿ ਨਸ਼ੇ ਦੇ ਖਿਲਾਫ ਹੈ, ਉਹ ਹੁਣ ਖੁਦ ਉਹਨਾਂ ਦੇ ਸਾਥੀ ਨਸ਼ਾ ਵੇਚ ਰਹੇ ਆ, ਨਸ਼ਿਆਂ ਦੇ ਨਾਲ ਫੜੇ ਜਾ ਰਹੇ ਆ।
MLA ਸਾਹਿਬ, ਇੱਕ ਪੱਖ ਲੈਣਾ ਜੀ ਖਬਰ ਤੇ ਜੀ।
ਕੀ ਮਸਲਾ ਹੈ?
ਮਸਲਾ ਹੈ ਜੀ, ਇੱਕ ਸੰਨੀ ਰਾਜਪੂਤ ਨਾਮ ਦੇ ਬੰਦੇ ਕੋਲੋਂ 300 ਗ੍ਰਾਮ ਚਿੱਟਾ ਫੜਿਆ ਗਿਆ ਜੀ। ਉਹਦੀਆਂ ਫੋਟੋਜ਼ ਕਾਫੀ ਤੁਹਾਡੇ ਨਾਲ ਹੈ।
ਮੇਰੀ ਇੱਕ ਬੇਨਤੀ ਸੁਣੋ।
ਜੀ।
ਪਹਿਲਾਂ ਤੁਸੀਂ FIR ਪੜ੍ਹੋ।
ਜੀ।
FIR ਚ ਪੜ੍ਹੋ ਵੀ ਉਹ ਚਿੱਟਾ ਕਿਤੋਂ ਮਿਲਿਆ।
ਜੀ।
ਹਾਂ, ਉਹਦੀ ਵੀ ਜਾਂਚ ਕਰ ਰਹੇ ਹਾਂ। ਕੋਈ ਬੰਦਾ ਲਿਫਟ ਮੰਗ ਕੇ ਬਹਿ ਗਿਆ ਜੀ, ਮੈਨੂੰ ਮਾੜਾ ਜਿਹਾ ਉੱਥੇ ਲਾਹ ਦਿਓ।
ਜੀ।
ਹਾਂ,
ਮਤਲਬ ਉਹ ਤੁਹਾਡੀ ਪਾਰਟੀ ਨਾਲ ਸੰਬੰਧਿਤ ਹੈ ਕਿ ਨਹੀਂ ਉਹ ਬੰਦਾ ਜੀ?
ਬਿਲਕੁਲ ਜੀ, ਬਿਲਕੁਲ ਬਿਲਕੁਲ ਸੰਬੰਧਿਤ ਹੈ, ਪਰ ਜਿਹੜੇ ਬੰਦਿਆਂ ਤੋਂ ਨਸ਼ਾ ਮਿਲਿਆ ਉਹਦੇ ਕੋਲੋਂ ਨਸ਼ਾ ਨਹੀਂ ਮਿਲਿਆ।
ਠੀਕ ਹੈ। ਠੀਕ ਹੈ ਜੀ।
ਹਾਂ, ਉਹਦੇ ਤੋਂ ਲਿਫਟ ਮੰਗੀ ਬੰਦਿਆਂ ਨੇ ਯਾਰ।
ਜੀ।
ਹਾਂ,
ਮਤਲਬ ਉਹ ਬੰਦੇ ਤੇ ਪਰਚਾ ਪਾਇਆ ਗਿਆ ਤੁਸੀਂ ਕਹਿੰਦੇ ਹੋ ਜਾਂ ਉਹਨੂੰ?
ਯਾਰ ਗੱਲ ਕਿਉਂ ਹੈ ਵੀ ਤੁਸੀਂ ਰੋਡ ਤੇ ਜਾ ਰਹੇ ਹੋ, ਤੁਹਾਨੂੰ ਕਿਸੇ ਨੇ ਕਹਤਾ ਮੈਨੂੰ ਉੱਥੇ ਲਾਹ ਦਿਓ, ਬੰਦੇ ਜਾਣਦੇ ਸੀ।
ਜੀ। ਜੀ ਸਰ। ਠੀਕ ਹੈ।
ਬਾਕੀ ਉਹ ਇਨਵੈਸਟੀਗੇਟ ਕਰ ਰਹੇ ਆ, SSP ਸਾਹਿਬ ਅੱਜ ਚੰਡੀਗੜ੍ਹ ਹੈ, ਉਹ ਸਾਰੀ ਬੈਠ ਕੇ ਗੱਲਬਾਤ ਕਰਾਂਗੇ।
ਜੀ।
ਪਰ ਇਹਦੇ 'ਚ ਇੰਨੀ ਕੁ ਗੱਲ ਇਹ ਆ ਵੀ ਇਹਦੇ ਤੋਂ ਨਸ਼ਾ ਨਹੀਂ ਮਿਲਿਆ, ਨਾ ਇਹ ਨਸ਼ਾ ਪੀਂਦਾ, ਨਾ ਇਹ ਨਸ਼ਾ ਵੇਚਦਾ।
ਜੀ। ਜੀ। ਜੀ।
ਹਾਂ, ਬੰਦਾ ਸਾਡੀ ਪਾਰਟੀ ਦਾ, ਕੋਈ ਸਮੱਸਿਆ ਨਹੀਂ।
ਜੀ।
ਹਾਂ ਹਾਂ ਹਾਂ, ਉਹਦੀ ਇਨਵੈਸਟੀਗੇਟ ਕਰਾਵਾਂਗੇ ਜੋ ਵੀ ਹੈਗਾ।
ਠੀਕ ਹੈ ਜੀ।
ਜੇ ਕਿਸੇ ਨੂੰ ਲਿਫਟ ਦੇਣਾ ਕੋਈ ਜੁਰਮ ਥੋੜਾ, ਆਪਾਂ ਤਾਂ ਵੈਸੇ ਹੀ ਜਿਹੜਾ ਹੈਗਾ ਉਹ ਕਰਦੇ ਹਾਂ।
ਜੀ। ਜੀ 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 ਜੀ।
ਹਾਂ ਹਾਂ ਹਾਂ, ਹਾਂਜੀ ਹਾਂਜੀ, ਹਾਂ, ਕੋਈ ਹੋਰ ਸੁਣਾਓ, ਠੀਕ ਹੈ ਸਭ?
ਧੰਨਵਾਦ ਜੀ ਤੁਸੀਂ ਆਪਾਂ ਮਿਹਰਬਾਨੀ।